ਅੱਜ ਆਪਣੇ ਕੋਲੇ ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ ਜੀ। ਇਹ ਵੀਰਾਂ ਦਾ ਘਰੇ ਰੱਖਿਆ ਹੋਇਆ ਟਰੈਕਟਰ ਆ, ਤੁਸੀਂ ਦੇਖ ਸਕਦੇ ਹੋ। ਉੱਨੀ ਸੌ ਸਤਾਨਵੇਂ ਮਾਡਲ ਹੈ ਜੀ। ਇੰਜਣ, ਗੇਅਰ, ਲਿਫਟ ਪੰਪ ਬਿਲਕੁਲ ਓਕੇ ਆ। ਪੰਜਾਬ ਨੰਬਰ ਆ, ਮਾਲਕ ਦੇ ਨਾਮ ਆ ਟਰੈਕਟਰ ਆਪਦੇ।
ਠੀਕ ਹੈ ਜੀ।
ਇੰਡੀਕੇਟਰ ਵੀ ਨਾਲ ਦੇ ਆ ਜੀ ਰੀਜਨਲ।
ਲਾਤੀ ਤੇ ਉਵੇਂ ਨਾਲ ਲੱਗ ਚੱਕੀ ਹਰਿਆਣਾ ਕਾਫੀ ਚਿਰ।
ਟਰੈਕਟਰ ਤੁਸੀਂ ਵਾਹ ਕੇ ਦੇਖ ਸਕਦੇ ਹੋ ਦੋ ਦਿਨ।
ਠੀਕ ਹੈ ਜੀ। ਇੰਜਨ ਗੇਅਰ ਸਹੀ ਹੈ ਬਾਬਾ ਜਮਾ?
ਹਾਂ ਹਾਂ, ਇੰਜਣ ਗੇਅਰ ਸਹੀ ਆ, ਪੰਪ ਲਿਫਟ ਪੰਪ ਨਵਾਂ ਹੈ, ਲਵਾਇਆ ਕੰਮ ਸਾਰਾ ਟਾਈਮ ਠੀਕ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਤੋਂ ਜਿਹੜਾ ਕੁਝ ਹੈਗਾ ਇਹ ਦਿਸੀ ਜਾਂਦਾ ਅਗਲੇ ਨੂੰ।
ਹਾਂ, ਇਹ ਤਾਂ ਸਾਹਮਣੇ ਹੀ ਹੈ ਜੀ।
ਹਾਂ ਹਾਂ, ਹੋਰ ਸਾਰਾ
ਬਾਕੀ ਟਰੈਕਟਰ ਸਾਰਾ ਰੀਜਨਲ ਆ,
ਹੂੰ ਹੂੰ ਕੋਈ ਮੋਰਾ ਮੈਂ ਵੀ ਹੈਗਾ ਮੋਰਾ ਮਰਾੜ ਚ ਨਿਹਾਲ ਅਸੀਂ ਕਿਹੜਾ ਤਿਆਰੀ ਕਰਾ ਕੇ ਵੀ ਚੰਦ ਤਿਆਰੀ ਚ ਵੀ ਘਰੋਂ ਟਰੈਕਟਰ ਖੜਾ, ਹੁਣ ਮਨ ਬਦਲ ਗਿਆ ਵੀ ਚੱਲ ਵੱਡਾ ਲੈ ਲਈਏ ਬਦਲ ਗਿਆ।
ਗੁਡੀਅਰ ਕੰਪਨੀ ਦੇ। ਹਾਂਜੀ ਹਾਂਜੀ। ਇਹ ਨਾਂ ਤੁਹਾਡੇ ਹੀ ਆ ਨਾ ਬਾਬਾ? ਤੇਰੇ ਨਾਂ ਹੀ ਆ ਆਪਦੇ?
ਹਾਂ ਹਾਂ ਹਾਂ, ਆਪਦੇ।
ਠੀਕ, ਪੰਦਰਾਂ ਸਾਲ ਹੋ ਗਏ ਨਾ।
ਹਾਂ।
ਛੇ ਝਿਰੀ ਆ, ਡਬਲ ਕਲੱਚ ਜੀ।
ਹੂੰ
ਮਰਗਾਟ ਵਧੀਆ ਪਏ ਆ। ਇੱਥੇ ਇੱਕ ਮੂਰਾ ਜ਼ਰੂਰ ਹੈਗਾ ਜੀ, ਬਾਕੀ ਸਹੀ ਪਏ ਆ ਵਧੀਆ।
ਹਾਂ।
ਸਾਰਾ ਟਰੈਕਟਰ ਰੀਜਨਲ ਆ। ਪੰਜਾਬ ਨੰਬਰ ਹੀ ਆ ਨਾ ਬਾਬਾ?
ਹੂੰ, ਫਿਰੋਜ਼ਪੁਰ ਦਾ।
ਫਿਰੋਜ਼ਪੁਰ ਦਾ ਨੰਬਰ ਆ ਜੀ, ਪੰਜਾਬ ਦਾ। ਇੰਜਨ ਗੇਅਰ ਦਾ ਬੰਦਾ ਦੋ ਦਿਨ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦਾ ਹੈਗਾ, ਕੋਈ ਕਮੀ ਪੇਸ਼ੀ ਨਹੀਂ। ਸੱਤਰ ਪੈਸੇ ਟਾਇਰ ਗੁਡੀਅਰ ਕੰਪਨੀ ਦੇ ਚਾਰੇ। ਸੈਲਫ ਸਟਾਰਟ ਆ, ਛੀ ਝਿਰੀ ਆ, ਡਬਲ ਕਲੱਚ ਆ ਜੀ। ਬਾਬੇ ਦੇ ਆਪ ਦੇ ਨਾਂ, ਸਾਰੇ ਪ੍ਰੂਫ ਨਾਲ ਮਿਲ ਜਾਣਗੇ ਜੇ ਕਿਸੇ ਵੀਰ ਨੇ ਟਰੈਕਟਰ ਲੈਣਾ ਹੋਵੇ। ਬਹੁਤ ਹੀ ਚੰਗਾ ਟਰੈਕਟਰ ਆ, ਛੋਪ ਲਾ ਕੇ ਰੱਖੀ ਸੀਗੀ, ਬਾਕੀ ਸਾਰਾ ਟਰੈਕਟਰ ਰੀਜਨਲ ਪਿਆ ਗਾ, ਦੇਖ ਸਕਦੇ ਹੋ ਤੁਸੀਂ। ਪਲੇਟਾਂ ਪਲੂਟਾਂ ਸਾਰੀਆਂ ਨਾਲ ਲੱਗੀਆਂ। ਉੱਨੀ ਸੌ ਸਤਾਨਵੇਂ ਮਾਡਲ ਹੈ ਜੀ। ਤੁਹਾਨੂੰ ਸਟਾਰਟ ਕਰਕੇ ਪਲੈਸ਼ਰ ਵੀ ਦਿਖਾ ਦਿੰਦੇ ਆ। ਪਲੈਸ਼ਰ ਪਲੂਸ਼ਰ ਓਕੇ ਆ ਬਾਈ। ਸਾਰਾ ਟਰੈਕਟਰ ਸੁੱਕਾ ਪਿਆ ਭਰਾਵੋ, ਦੇਖ ਸਕਦੇ ਹੋ। ਸਾਰੀ ਸ਼ੋਸ਼ ਆ, ਰੇਡੀਏਟਰ ਨਵਾਂ, ਕਿਤੋਂ ਵੀ ਟਰੈਕਟਰ ਲੀਕ ਨਹੀਂਗਾ ਭੋਰਾ ਵੀ। ਬਾਬਾ ਉਹਦਾ ਨੰਬਰ ਦੱਸੀ ਕਿੰਨਾ?
ਪਚਾਨਵੇਂ ਤਿੰਨ ਸੌ ਸੱਤ
ਪਚਾਨਵੇਂ ਤਿੰਨ ਸੌ ਸੱਤ
ਤੇਈ ਤਿੰਨ ਸੌ ਬਾਹਠ।
ਤੇਈ ਤਿੰਨ ਸੌ ਬਾਹਠ। ਪਿੰਡ ਕੋਠੇ ਅਮਨਗੜ੍ਹ ਮੱਲਣ, ਜ਼ਿਲ੍ਹਾ ਮੁਕਤਸਰ, ਤਹਿਸੀਲ ਗਿੱਦੜਬਾਹਾ ਦੇ ਵਿੱਚ ਟਰੈਕਟਰ ਵਿਕਾਊ ਆ ਭਰਾਵੋ। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ, ਕੋਈ ਵੀ ਗੱਲਬਾਤ ਕਰਨੀ ਆ। ਰੇਟ ਬਾਬਾ ਕਿੰਨਾ ਮੰਗਦੇ, ਕਿੰਨੇ ਕੁ ਦਾ ਛੱਡਣਾ ਟਰੈਕਟਰ?
ਰੇਟ ਮੰਗਦੇ ਦਾ ਇੱਕ ਪਚਾਨਵੇਂ ਆ ਜੀ।
ਠੀਕ, ਇੱਕ ਪਚਾਨਵੇਂ।
ਹਾਂ, ਛੱਡਾਂਗੇ ਇਕਿਆਸੀ ਤਿਰਾਸੀ ਦਾ।
ਬਿਆਸੀ ਤਰਾਸੀ ਦਾ ਬਾਬਾ ਆਂਦਾ ਮੌਕੇ ਤੇ ਚਲੋ ਮਾੜਾ ਮੋਟਾ ਮਾਨਤਾਨ ਕਰ ਦੂਗਾ ਜਿਹੜਾ ਬੰਦਾ ਕੋਲ ਆ ਕੇ ਸੌਦਾ ਕਰੂਗਾ। ਜਿਹੜਾ ਬੰਦਾ ਆਪਣੀ ਵੀਡੀਓ ਦੇਖ ਕੇ ਆਊਗਾ, ਉਹਦਾ ਮਾਨਤਾਨ ਪੂਰਾ ਕਰ ਦੇਣਗੇ ਜੀ।
ਪਚਾਨਵੇਂ ਤਿੰਨ ਸੌ ਸੱਤ ਤੇਈ ਤਿੰਨ ਸੌ ਬਾਹਠ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਵੀ। ਪਿੰਡ ਮੱਲਣ ਦੋਦਾ ਕੌਣੀ ਦੇ ਕੋਲੇ ਆ ਭਰਾਵੋ, ਭਲਾਈਆਂ ਦੇ ਕੋਲੇ ਰਹਿ ਗਿਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ। ਧੰਨਵਾਦ ਜੀ। ਠੀਕ ਆ ਬਾਬਾ ਜੀ, ਧੰਨਵਾਦ ਜੀ।